ਅਸੀਂ ਕਦੋਂ ਜਾਗਣਾ? ਉਦੋਂ ਜਾਗਣਾ ਜਦੋਂ ਸਾਡੀਆਂ ਧੀਆਂ ਭੈਣਾਂ ਨੂੰ ਘਰੋਂ ਕੱਢ ਕੱਢ ਕੇ ਇਹ ਇੱਜ਼ਤਾਂ ਲੁੱਟਣਗੇ। ਪੰਜਾਬ 'ਚ ਹੁਸ਼ਿਆਰਪੁਰ ਦੇ ਇੱਕ ਪਿੰਡ ਦੇ ਵਿੱਚ ਪੰਜ ਸਾਲ ਦੇ ਬੱਚੇ ਨੂੰ ਅਗਵਾ ਕਰ ਲੈਂਦਾ ਇੱਕ ਯੂਪੀ ਬਿਹਾਰ ਵਾਲਾ ਭਈਆ। ਭਈਆ ਅਗਵਾ ਕਰਨ ਤੋਂ ਬਾਅਦ ਉਹਦੇ ਨਾਲ ਗਲਤ ਕੰਮ ਕਰਦਾ, ਉਸਦੀਆਂ ਗਲਤ ਜਗ੍ਹਾ ਤੇ ਗਲਤ ਚੀਜ਼ਾਂ ਪਾ ਦਿੰਦਾ ਤੇ ਉਸ ਤੋਂ ਬਾਅਦ ਮਾਰ ਦਿੰਦਾ ਤਾਂ ਕਿ ਬੱਚਾ ਆਵਾਜ਼ ਨਾ ਚੱਕੇ, ਬਾਹਰ ਜਾ ਕੇ ਮੇਰਾ ਨਾਮ ਨਾ ਲਵੇ। ਪਰ ਬਾਈ ਜੀ, ਉਦੋਂ ਜਾਗਣਾ ਜਦੋਂ ਸਾਡੀਆਂ ਧੀਆਂ ਭੈਣਾਂ ਨੂੰ ਪੰਜਾਬ ਚੋਂ ਯੂਪੀ ਬਿਹਾਰ ਭਜਾ ਭਜਾ ਕੇ ਲੈ ਕੇ ਜਾਣਗੇ? ਕੀ ਉਦੋਂ ਜਾਗਣਾ ਜਦੋਂ ਸਾਡੇ ਗੁਲਾਮਾਂ ਨੂੰ ਹੱਥ ਪਾਣਗੇ ਇਹ ਯੂਪੀ ਬਿਹਾਰ ਵਾਲੇ ਭਈਏ? ਅੱਜ ਲੋੜ ਆ ਸਾਨੂੰ ਏਕਤਾ ਦੀ, ਅੱਜ ਲੋੜ ਆ ਸਾਨੂੰ ਆਵਾਜ਼ ਚੱਕਣ ਦੀ ਕਿ ਭਈਏ ਭਜਾਓ ਪੰਜਾਬ ਚੋਂ। ਕਿਤੇ ਵੀ ਤੁਹਾਨੂੰ ਭਈਆ ਮਿਲੇ, ਉਸ ਨੂੰ ਇੱਕੇ ਗੱਲ ਕਹੋ ਕਿ ਹੁਣ ਛੱਡ ਦਿਓ ਪੰਜਾਬ ਨੂੰ, ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ। ਇੱਥੋਂ ਖਾ ਕੇ, ਇੱਥੋਂ ਕਮਾ ਕੇ, ਇੱਥੋਂ ਕਮਾ ਕੇ ਯੂਪੀ ਬਿਹਾਰ ਪਰਿਵਾਰ ਨੂੰ ਪਾਲਦੇ ਹੋ, ਅੱਜ ਪੰਜਾਬ ਨੂੰ ਅੱਖਾਂ ਦਿਖਾਉਂਦੇ ਹੋ, ਅੱਜ ਪੰਜਾਬ ਦੀਆਂ ਇੱਜ਼ਤਾਂ ਨੂੰ ਰੋਲਦੇ ਹੋ, ਅੱਜ ਪੰਜਾਬ ਦੀਆਂ ਇੱਜ਼ਤਾਂ ਦੇ ਹੱਥ ਪਾਉਂਦੇ ਹੋ। ਅੱਜ ਦੇਖ ਲਓ, ਪੰਜ ਸਾਲ ਦੇ ਬੱਚੇ ਨੂੰ ਅਗਵਾ ਕਰਕੇ ਉਹਨਾਂ ਨਾਲ ਗਲਤ ਕੰਮ ਕੀਤਾ। ਯਾਰ, ਡੁੱਬ ਕੇ ਮਰ ਜਾਓ ਯੂਪੀ ਬਿਹਾਰ ਵਾਲੇ ਭਈਓ ਤੁਸੀਂ। ਪੰਜ ਸਾਲ ਦਾ ਬੱਚਾ, ਉਹ ਵੀ ਮੁੰਡਾ, ਉਹਦੇ ਨਾਲ ਗਲਤ ਕੰਮ ਕੀਤਾ। ਪੰਜ ਸਾਲ ਦੇ ਬੱਚੇ ਨੂੰ ਨਹੀਂ ਤੁਸੀਂ ਬਖਸ਼ਿਆ। ਲੱਖਾਂ ਦੀ ਲਾਹਨਤ ਆ ਤੁਹਾਡੇ ਤੇ, ਤੁਹਾਡੇ ਯੂਪੀ ਬਿਹਾਰ ਵਾਲੇ ਜੰਮਣ ਵਾਲਿਆਂ ਤੇ। ਤੁਸੀਂ ਪੰਜਾਬ ਨੂੰ ਕੰਗਾਲ ਕਰ ਰਹੇ ਹੋ, ਤੁਸੀਂ ਪੰਜਾਬ ਨੂੰ ਅੱਖਾਂ ਦਿਖਾਉਂਦੇ ਹੋ। ਪੰਜਾਬ 'ਚ ਰਹਿ ਕੇ ਇੱਥੇ ਤੁਸੀਂ ਇੱਜ਼ਤਾਂ ਲੁੱਟ ਰਹੇ ਹੋ, ਪੰਜਾਬ 'ਚ ਰਹਿ ਕੇ ਇੱਥੇ ਤੁਸੀਂ ਬੱਚਿਆਂ ਨੂੰ ਮਾਰ ਰਹੇ ਹੋ। ਸਾਡੇ ਪੰਜਾਬੀਆਂ 'ਚ ਵੀ ਕਮੀਆਂ ਬਹੁਤ ਵੱਡੀ, ਕੰਮ ਕਰਕੇ ਰਾਜੀ ਨਹੀਂ। ਕਿਤੇ ਵੀ ਦੇਖ ਲਓ, ਬੱਸ ਸਟੈਂਡ, ਰੇਲਵੇ ਸਟੇਸ਼ਨ, ਸੜਕਾਂ ਦੇ ਕਿਨਾਰਿਆਂ ਤੇ ਯੂਪੀ ਬਿਹਾਰ ਵਾਲੇ, ਯੂਪੀ ਬਿਹਾਰ ਵਾਲੇ, ਯੂਪੀ ਬਿਹਾਰ ਵਾਲੇ ਆਪਣੇ ਨਾਲ ਟੌਰਾਂ ਕੱਢਣੀਆਂ, ਰੋਅਬ ਮਾਰਨਾ। ਇਹ ਰੋਅਬ ਵੀ ਨਹੀਂ ਝੱਲਦੇ ਤੁਹਾਡਾ, ਅਗਲੇ ਅੱਖਾਂ ਦਿਖਾਉਂਦੇ ਨੇ ਅੱਗੋਂ। ਇਹਨਾਂ ਨਾਲ ਕੋਈ ਗੱਲ ਕਰਕੇ ਦੇਖ ਲਓ, ਇਹਨਾਂ ਨੂੰ ਕਹਿ ਕੇ ਦੇਖ ਲਓ, ਅਗਲੇ ਮਾਰਨ ਤੱਕ ਆਉਂਦੇ ਨੇ। ਇਹਨਾਂ ਦਲੇਰ ਜਿਗਰਾ ਬਣ ਗਿਆ ਇਹਨਾਂ ਦਾ ਯੂਪੀ ਬਿਹਾਰ ਵਾਲਿਆਂ ਦਾ। ਇਹ ਕੱਲ ਦੇਖ ਲਓ, ਇੱਕ ਆਟੋ ਵਾਲਾ ਕੀ ਕਰ ਰਿਹਾ, ਔਰਤ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰਦਾ। ਔਰਤ ਆਪਣੀ ਜਾਨ ਬਚਾਉਣ ਦੇ ਲਈ ਆਟੋ ਨਾਲ ਲਟਕ ਜਾਂਦੀ ਆ, ਤਾਂ ਵੀ ਯੂਪੀ ਬਿਹਾਰ ਵਾਲਾ ਆਟੋ ਨਹੀਂ ਰੋਕਦਾ। ਗੱਡੀ ਅੱਗੇ ਲਾ ਲੈਂਦਾ ਬੰਦਾ, ਤਾਂ ਵੀ ਨਹੀਂ ਰੋਕਦਾ। ਇੰਨੀ ਦਲੇਰੀ ਆ ਗਈ ਇਹਨਾਂ 'ਚ, ਯੂਪੀ ਬਿਹਾਰ ਵਾਲਿਆਂ 'ਚ। ਅੱਜ ਸਾਨੂੰ ਜਾਗਣਾ ਪੈਣਾ। ਜੇ ਅੱਜ ਅਸੀਂ ਨਾ ਜਾਗੇ, ਕੱਲ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਣਗੇ, ਕੱਲ ਸਾਡੇ ਗੁਲਾਮਾਂ ਨੂੰ ਹੱਥ ਪਾਉਣਗੇ। ਜੇ ਅੱਜ ਨਾ ਜਾਗੇ, ਫਿਰ ਤੁਸੀਂ ਪਛਤਾਉਣਾ। ਅੱਜ ਉਸ ਮਾਂ-ਬਾਪ ਨੂੰ ਪੁੱਛ ਕੇ ਦੇਖੋ ਜਿਹਦਾ ਪੰਜ ਸਾਲ ਦਾ ਬੱਚਾ ਉਹਨੂੰ ਅਗਵਾ ਕਰਕੇ ਉਹਨਾਂ ਨਾਲ ਗਲਤ ਕੰਮ ਕੀਤਾ, ਫਿਰ ਗਲਤ ਜਗ੍ਹਾ ਤੇ ਗਲਤ ਚੀਜ਼ਾਂ ਪਈਆਂ, ਫਿਰ ਮਾਰ ਦਿੱਤਾ। ਅੱਜ ਉਹ ਰੋ ਰਿਹਾ, ਕੁਰਲਾ ਰਿਹਾ, ਲੋਕਾਂ ਨੂੰ ਇੱਕੋ ਬੇਨਤੀ ਕਰ ਰਿਹਾ ਕਿ ਭਈਏ ਭਜਾ ਦਿਓ, ਭਈਏ ਭਜਾ ਦਿਓ ਪੰਜਾਬ ਚੋਂ। ਵੀਡੀਓ ਦੇਖੀ ਤੁਸੀਂ, ਜਿਹਦੇ ਵਿੱਚ ਸਿੱਧਾ ਹੀ ਪੰਜਾਬੀਆਂ ਨੂੰ ਬਾਈ ਜੀ ਇੱਕ ਠੋਕ ਕੇ ਬੁਲਾ ਰਹੇ ਨੇ ਕਿ ਆਇਓ, ਕੋਈ ਚੱਕਰ ਨਹੀਂ ਮੁੰਡੇ, ਸਾਡਾ ਤਾਂ ਬਾਪੂ ਸਰਪੰਚ ਆ। ਸਰਪੰਚ ਬਣਾ ਰੱਖਿਆ ਯੂਪੀ ਬਿਹਾਰ ਵਾਲਾ ਪਿੰਡ ਵਾਲਿਆਂ ਨੇ, ਪੂਰਾ ਪਿੰਡ ਬਿਹਾਰੀਆਂ ਦਾ, ਦੋ ਹਜ਼ਾਰ ਵੋਟ ਬਿਹਾਰੀਆਂ ਦੀ, ਤੇ ਬਾਈ ਉਹਨਾਂ ਦੇ ਹੱਥਾਂ ਦੇ ਵਿੱਚ ਅਸੀਂ ਸਰਪੰਚੀਆਂ ਦੇ ਰਹੇ ਹਾਂ। ਯੂਪੀ ਬਿਹਾਰ ਵਾਲੇ ਇੱਥੇ ਆਧਾਰ ਕਾਰਡ ਬਣਾਉਂਦੇ ਨੇ, ਵੋਟਰ ਕਾਰਡ ਬਣਾਉਂਦੇ ਨੇ, ਫਿਰ ਜ਼ਮੀਨਾਂ ਲੈਂਦੇ ਨੇ। ਹਿਮਾਚਲ ਚੱਲ ਜਾਓ ਬਾਈ ਜੀ, ਜੰਮੂ ਕਸ਼ਮੀਰ ਚੱਲ ਜਾਓ, ਉੱਥੇ ਕੋਈ ਆਪਣਾ ਬਾਹਰਲਾ ਪੰਜਾਬੀ ਜ਼ਮੀਨ ਨਹੀਂ ਲੈ ਸਕਦਾ।
ਸਾਨੂੰ ਲੋੜ ਆ ਇੱਥੇ ਆਵਾਜ਼ ਚੱਕਣੀ ਤੇ ਸਾਨੂੰ ਲੋੜ ਆ ਕਿ ਅਗਲੀ ਵਾਰ ਦੋ ਹਜ਼ਾਰ ਸਤਾਈ ਦੇ ਵਿੱਚ ਕੋਈ ਵੀ ਤੁਹਾਡੇ ਘਰ ਤੱਕ ਵੋਟ ਲੈਣ ਆਉਂਦਾ, ਮੰਗਣ ਆਉਂਦਾ, ਉਹਨਾਂ ਦੇ ਅੱਗੇ ਮੰਗ ਰੱਖੋ ਪੰਜਾਬੀਆਂ ਨੂੰ ਪਹਿਲ ਦਿੱਤੀ ਜਾਵੇ ਨੌਕਰੀਆਂ 'ਚ, ਪੰਜਾਬੀਆਂ ਨੂੰ ਕੰਮ ਤੇ ਰੱਖਿਆ ਜਾਵੇ ਤੇ ਯੂਪੀ ਬਿਹਾਰ ਵਾਲੇ ਇੱਥੇ ਆ ਕੇ ਪੰਜਾਬ 'ਚ ਜ਼ਮੀਨਾਂ ਨਾ ਖਰੀਦ ਸਕਣ, ਕੋਈ ਕਾਨੂੰਨ ਬਣਾਓ, ਇਦਾਂ ਦੀਆਂ ਡਿਮਾਂਡਾਂ ਰੱਖੋ ਜੇ ਤੁਹਾਡੇ ਕੋਲ ਕੋਈ ਵੋਟ ਮੰਗਣ ਆਉਂਦਾ। ਯੂਪੀ ਬਿਹਾਰ ਵਾਲੇ ਰਾਜ ਕਰ ਰਹੇ ਨੇ ਤੇ ਆਪਣੇ ਵਾਲੇ ਬਾਹਰ ਜਾ ਰਹੇ ਨੇ। ਕਦੋਂ ਜਾਗਣਾ ਤੁਸੀਂ? ਕਦੋਂ ਜਾਗੋਗੇ? ਉਦੋਂ ਜਾਗੋਗੇ ਜਦੋਂ ਤੁਹਾਡੀਆਂ ਧੀਆਂ ਭੈਣਾਂ ਨੂੰ ਘਰੋਂ ਕੱਢ ਕੱਢ ਕੇ ਉਹਨਾਂ ਦੀਆਂ ਇੱਜ਼ਤਾਂ ਲੁੱਟਣਗੇ। ਉਦੋਂ ਜਾਗੋਗੇ ਜਦੋਂ ਤੁਹਾਡੀਆਂ ਧੀਆਂ ਭੈਣਾਂ ਨੂੰ ਯੂਪੀ ਬਿਹਾਰ ਭਜਾ ਭਜਾ ਕੇ ਲੈ ਕੇ ਜਾਣਗੇ। ਉਦੋਂ ਜਾਗੋਗੇ ਕਿ ਕੱਲ ਨੂੰ ਤੁਹਾਡੇ ਬੱਚਿਆਂ ਨੂੰ ਇਹ ਗਲਤ ਕੰਮ ਕਰ ਕਰਕੇ ਮਾਰ ਦੇਣਗੇ। ਉਦੋਂ ਜਾਗੋਗੇ ਜਦੋਂ ਸਕੂਲਾਂ 'ਚ ਆਉਂਦੀ ਹੁੰਦੀਆਂ ਕੁੜੀਆਂ ਨੂੰ ਇਹ ਚੱਕ ਚੱਕ ਕੇ ਯੂਪੀ ਬਿਹਾਰ ਵਾਂਗੂ ਬਲਾਤਕਾਰ ਕਰਨਗੇ। ਉਦੋਂ ਜਾਗਣਾ ਪੰਜਾਬ 'ਚ। ਪੰਜਾਬ 'ਚ ਆਵਾਜ਼ ਨਾ ਉੱਠੀ ਯੂਪੀ ਬਿਹਾਰ ਵਾਲਿਆਂ ਲਈ ਤਾਂ ਬਾਈ ਜੀ ਸੋਚ ਲਿਓ ਕਿ ਪੰਜਾਬ ਯੂਪੀ ਬਿਹਾਰ ਵਾਲਿਆਂ ਦਾ ਬਣ ਜਾਣਾ, ਪੰਜਾਬ ਦੇ ਉੱਤੇ ਰਾਜ ਯੂਪੀ ਬਿਹਾਰ ਵਾਲਿਆਂ ਨੇ ਕਰਨਾ ਤੇ ਪੰਜਾਬੀ ਇਹਨਾਂ ਦੇ ਹੋਟਲਾਂ ਤੇ, ਇਹਨਾਂ ਦੀਆਂ ਰੇਹੜੀਆਂ ਤੇ, ਇਹਨਾਂ ਦੇ ਕੰਮਾਂ ਤੇ ਕੰਮ ਕਰਨਗੇ ਤੇ ਇਹ ਰਾਜ ਕਰਨਗੇ, ਰਾਜ ਕਰਨਗੇ, ਰਾਜ ਕਰਨਗੇ ਜੇ ਅਸੀਂ ਨਾ ਜਾਗੇ। ਅੱਜ ਇਹ ਦਲੇਰੀਆਂ ਦਿਖਾ ਰਹੇ ਨੇ। ਅੱਜ ਇਹਨਾਂ 'ਚ ਇੰਨੀ ਦਲੇਰੀ ਆ ਗਈ ਕਿ ਮਾਰਨ ਤੋਂ ਬਾਅਦ ਬੱਚੇ ਨੂੰ ਫਰਾਰ ਹੋ ਗਿਆ। ਔਰਤ ਆਟੋ 'ਚ ਜਾ ਰਹੀ ਆ, ਉਹਦੀ ਇੱਜ਼ਤ ਨੂੰ ਹੱਥ ਪਾਇਆ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਔਰਤ ਆਪਣੇ ਬਚਾਅ ਲਈ ਲਟਕੀ ਰਹੀ, ਆਟੋ ਨਹੀਂ ਰੋਕਿਆ ਬੰਦੇ ਨੇ। ਦੂਜੇ ਪਾਸੇ ਉਹ ਪਿੰਡ ਦਾ ਪੂਰਾ ਸਰਪੰਚ ਬਣਾਇਆ ਹੋਇਆ ਭਈਆ ਦੇ ਮੁੰਡੇ ਪੰਜਾਬੀਆਂ ਨੂੰ ਧਮਕੀਆਂ ਦੇ ਰਹੇ ਨੇ ਵੀ ਆ ਜਾਓ, ਸਾਡੀ ਪੰਚਾਇਤ ਆ, ਸਾਡਾ ਸਰਪੰਚ ਆ ਡੈਡੀ, ਕਰ ਲੋ ਜੋ ਕਰਨਾ, ਐ ਬਾਹਾਂ ਦਿਖਾ ਰਹੇ ਨੇ। ਹੁਣ ਪੰਜਾਬ ਦੇ ਉੱਤੇ ਆ ਕੇ ਯੂਪੀ ਬਿਹਾਰ ਵਾਲੇ ਰਾਜ ਕਰਨੇ, ਯਾਰ ਡੁੱਬ ਕੇ ਮਰ ਜਾਓ ਪੰਜਾਬੀਓ, ਡੁੱਬ ਕੇ। ਕਦੋਂ ਤੱਕ ਤੁਸੀਂ ਇਦਾਂ ਜਰਦੇ ਰਹੋਗੇ? ਆ ਨੇਪਾਲੀਆਂ ਨੇ ਏਕਤਾ ਦਿਖਾਈ ਆ, ਦੇਖੋ ਤਖਤਾ ਪਲਟ ਕੇ ਰੱਖਤਾ ਅਗਲਿਆਂ ਨੇ। ਬਾਈ ਜੀ ਨਵਾਂ ਪ੍ਰਧਾਨ ਮੰਤਰੀ ਬਣਾਤਾ। ਕਿਉਂ? ਅਗਲਿਆਂ ਨੂੰ ਕੰਮ ਨਹੀਂ ਜੱਚਿਆ, ਅਗਲਿਆਂ ਨੂੰ ਨਹੀਂ ਵਧੀਆ ਲੱਗੀ ਸਰਕਾਰ। ਪਰ ਅਸੀਂ ਆ ਯੂਪੀ ਬਿਹਾਰ ਵਾਲਿਆਂ ਵਾਸਤੇ ਆਵਾਜ਼ ਚੱਕ ਸਕਦੇ ਆ। ਕਿਤੇ ਰੇਲਵੇ ਸਟੇਸ਼ਨ ਵਗ ਜਾਓ, ਬੱਸ ਸਟੈਂਡ ਵਗ ਜਾਓ, ਬਾਈ ਜੀ ਮੂੰਹ 'ਚ ਵਿੱਚ ਪਾਇਆ ਉਹਨਾਂ ਨੇ ਸ਼ਿਖਰ ਤੇ ਪਿਚਕਾਰੀਆਂ ਮਾਰਦੇ ਫਿਰਦੇ। ਇਹਨਾਂ ਨੂੰ ਧਰੋ ਚਾਰ ਚਾਟੇ ਤੇ ਕਿ ਭਾਜਾ ਯੂਪੀ ਬਿਹਾਰ, ਤੇਰੀ ਲੋੜ ਨਹੀਂ ਸਾਨੂੰ ਇੱਥੇ ਪੰਜਾਬ ਨੂੰ। ਖੁਦ ਇਹਨਾਂ ਨੂੰ ਲੈ ਲੈ ਕੇ ਆਉਂਦੇ ਆ, ਜਦੋਂ ਝੋਨਾ ਲੱਗਣਾ ਹੁੰਦਾ ਪੰਜਾਬ 'ਚ ਹਾਰ ਪਾ ਪਾ ਕੇ ਲੈ ਕੇ ਆਉਂਦੇ ਆ ਵੀ ਸਾਡੇ ਝੋਨਾ ਲਾ ਦਿਓ। ਆਪਣਿਆਂ ਤੋਂ ਲਵਾਓ ਨਾ। ਜਦੋਂ ਇਹ ਤੁਹਾਡੇ ਝੋਨੇ ਲਾਉਣ ਤੋਂ ਬਾਅਦ ਤੁਹਾਡੀ ਇੱਜ਼ਤਾਂ ਨੂੰ ਹੱਥ ਪਾਉਣਗੇ ਫਿਰ ਪਤਾ ਲੱਗੂਗਾ। ਅੱਜ ਇੱਕ ਪਰਿਵਾਰ ਦੇ ਨਾਲ ਹੋਇਆ, ਉਹਨਾਂ ਦਰਦ ਪੁੱਛ ਕੇ ਦੇਖੋ ਮਾਂ-ਬਾਪ ਦਾ। ਅਗਲੇ ਕਹਿ ਰਹੇ ਨੇ ਬਸ ਇਹਨਾਂ ਨੂੰ ਭਜਾ ਦਿਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ, ਸਾਡਾ ਬੱਚਾ ਤਾਂ ਗਿਆ, ਕੱਲ ਕਿਸੇ ਹੋਰ ਬੱਚੇ ਨਾਲ ਨਾ ਹੋਵੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਖੂਨ ਖੋਲਦਾ ਪੰਜਾਬੀ ਹੋ।